ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਬੀਬੀ ਆਪਣਾ?
ਮੇਰਾ ਨਾਮ ਮਨਪ੍ਰੀਤ ਹੈ।
ਠੀਕ ਹੈ, ਤੁਸੀਂ ਕਿੱਥੋਂ ਆਏ ਹੋ?
ਅਸੀਂ ਫਕਰਸਰੋਂ ਆਏ ਹਾਂ, ਬਲਾਕ ਗਿੱਦੜਬਾਹਾ, ਸਿੱਧੂਪੁਰ ਜਥੇਬੰਦੀ ਤੋਂ।
ਠੀਕ ਠੀਕ ਹੈ।
ਹਾਂਜੀ, ਬਹੁਤ ਬੀਬੀ।
ਤੁਸੀਂ ਸਰਕਾਰਾਂ ਨੂੰ ਲੈ ਕੇ ਤੁਹਾਡੀਆਂ ਕੀ ਮੰਗਾਂ ਨੇ? ਅੱਜ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ ਇੱਥੇ ਖਨੌਰੀ ਬਾਰਡਰ ਤੇ।
ਹਾਂਜੀ, ਮਹਿਲਾ ਦਿਵਸ ਕਿਉਂਕਿ ਇੱਕ ਤਾਂ ਨੌਜਵਾਨ ਬੱਚਾ ਸਾਡਾ ਇੱਥੇ ਸ਼ਹੀਦ ਹੋਇਆ ਹਨਾ, ਉਹਦਾ ਕਰਕੇ ਬਹੁਤ ਮਨ ਖਰਾਬ ਹੈ। ਇੱਕ ਜਿਹੜੀਆਂ ਇਹ ਸਰਕਾਰਾਂ ਨੇ ਸਾਡੇ ਤੇ ਬਹੁਤ ਜ਼ੁਲਮ ਕੀਤਾ, ਇਹਨੇ ਆਪਣੇ ਬਾਰਡਰ ਬਣਾ ਤੇ ਇੱਥੇ ਬਣਾਉਣਾ ਪਾਕਿਸਤਾਨ ਦਾ ਤੇ ਹਿੰਦੁਸਤਾਨ ਦਾ ਸੀ। ਪੰਜਾਬ ਤੇ ਹਰਿਆਣਾ ਪਹਿਲਾਂ ਇੱਕ ਸੀ, ਹੁਣ ਫੇਰ ਦੋ ਦੋ ਬਣਾਤੇ ਨੇ। ਇਹਨੂੰ ਵੀ ਪਾਕਿਸਤਾਨ ਬਣਾਤਾ, ਇਹਨੂੰ ਪਾਕਿਸਤਾਨ ਬਣਾ ਦੇ, ਕਿਉਂਕਿ ਇੱਥੇ ਵੀ ਸਾਡੇ ਨੌਜਵਾਨ ਬੱਚੇ ਸਾਡੇ ਆਪਦੇ ਹੀ ਲੱਗੇ ਹੋਏ ਆ ਸਾਰੇ, ਪੰਜਾਬ ਪੁਲਿਸ, ਹਰਿਆਣਾ ਪੁਲਿਸ 'ਚ ਵੀ, ਪੰਜਾਬ ਪੁਲਿਸ 'ਚ ਵੀ। ਦੂਜੀ ਗੱਲ ਇਹ ਹੈ ਬੀਬੀ ਵੀ ਮੋਦੀ ਨੇ ਇਹਨਾਂ ਦਾ ਸੋਚਣਾ ਚਾਹੀਦਾ। ਕਈ ਸਾਲ ਹੋ ਗਏ ਮੈਨੂੰ ਰਾਜ ਕਰਦੇ ਨੂੰ, ਜੇ ਅਸੀਂ ਤੇਰਾਂ ਐਮਐਲਏ ਐਮਪੀ ਜਿਤਾਏ ਫੇਰ ਹੀ ਇਹ ਮੁੱਖ ਮੰਤਰੀ ਬਣਿਆ। ਹੁਣ ਗਾਹਾਂ ਨੂੰ ਨਾ ਅਸੀਂ ਥੋੜੀ ਜਿਤਾਵਾਂਗੇ ਇਹਨੂੰ, ਗਾਹਾਂ ਨੂੰ ਅਸੀਂ ਪੰਜਾਬ 'ਚ ਨਹੀਂ ਇਹਨੂੰ ਜਿੱਤਣ ਨਹੀਂ ਦਿੰਦੇ, ਚਾਹੇ ਕੋਈ ਵੀ ਹੋਵੇ। ਮੋਦੀ ਮੋਦੀ ਨੂੰ ਅਸੀਂ ਵੋਟਾਂ ਨਹੀਂ ਪਾਉਣੀਆਂ।
ਕਿ ਜਦੋਂ ਇਹਨੇ ਆਪਣੀਆਂ ਮੰਗਾਂ ਮੰਨੀਆਂ ਹੀ ਨਹੀਂ ਤਾਂ ਇਹਨੂੰ ਵੋਟਾਂ ਪਾਉਣ ਦਾ।
ਹਾਂ, ਮੰਨੇਗਾ ਨਹੀਂ। ਹਾਂ, ਵੋਟਾਂ ਅਸੀਂ ਨਹੀਂ ਪਾਉਂਦੇ ਇਹਨੂੰ, ਭਾਵੇਂ ਜੋ ਮਰਜ਼ੀ ਕਰ ਲਏ। ਨਾਲੇ ਅਸੀਂ ਇਹਨੂੰ ਜਿਤਾਉਣੇ ਆ, ਨਾਲੇ ਅਸੀਂ ਆਪਦਾ ਸਿਰ ਆਪਦੀਆਂ ਹੀ ਜੁੱਤੀਆਂ ਕਰਦੇ ਆ। ਕਿਉਂ ਕਰਕੇ ਅਸੀਂ ਕੋਈ ਇਹਦਾ ਭੀਖ ਥੋੜੀ ਮੰਗਣੀ ਹੈ। ਅਸੀਂ ਆਪਦੇ ਹੱਕ ਲੈਣ ਆਏ ਹਾਂ। ਅਸੀਂ ਆਪਦੇ ਭਰਾਵਾਂ ਨਾਲ, ਆਪਦੇ ਪਿਤਾ ਨਾਲ, ਆਪਦੇ ਚਾਚੇ ਤਾਏ ਨਾਲ, ਆਪਦੇ ਪੁੱਤਰ ਮੋਢਾ ਪੂਰਾ।
ਤੁਸੀਂ ਭਰਾਵਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ,
ਹਾਂ ਬੀਬੀ, ਅਸੀਂ ਹੁਣ ਇਹਨਾਂ ਨੂੰ ਪਿੱਛੇ ਰੱਖਾਂਗੇ, ਕਿਉਂਕਿ ਅਸੀਂ ਤਾਂ ਹੁਣ ਖਾਈ ਪੀ ਬੈਠੀਆਂ। ਮੈਂ ਤਾਂ ਮਰ ਜੂ, ਕੋਈ ਗੱਲ ਨਹੀਂ। ਹੁਣ ਇੱਕੀ ਸਾਲ ਦਾ ਨੌਜਵਾਨ ਮੁੰਡਾ ਮਰ ਗਿਆ, ਬਹੁਤ ਮਾੜਾ ਹੋਇਆ। ਜੇ ਮੈਂ ਮਰ ਜੂ ਤਾਂ ਕੋਈ ਗੱਲ ਨਹੀਂ, ਅਸੀਂ ਮੈਂ ਆਪ ਜੰਗ ਲੜੂੰਗੀ ਇਹ।
ਤੁਸੀਂ ਆਪ ਕੁਰਬਾਨੀਆਂ ਦੇਣ ਨੂੰ ਤਿਆਰ ਹੋ। ਠੀਕ ਹੈ, ਆਪਣੇ ਨਾਲ ਇੱਕ ਹੋਰ ਬੀਬੀ ਜੁੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂ ਹਾਂ ਹਾਂ,
ਹਾਂਜੀ ਬੀਬੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ, ਭਾਈ ਕੀ ਪਿਸ਼ੌਰ, ਜ਼ਿਲ੍ਹਾ ਸੰਗਰੂਰ ਤੋਂ ਆਏ ਹਾਂ।
ਠੀਕ ਹੈ, ਤੁਸੀਂ ਅੱਜ ਮਹਿਲਾ ਦਿਵਸ ਇੱਥੇ
ਜ਼ਿਲ੍ਹਾ ਸੰਗਰੂਰ ਕਿਹੜਾ ਪਿੰਡ ਹੈ?
ਭਾਈ ਕੀ ਪਿਸ਼ੌਰ।
ਪਾਈ ਕੇ ਪਸ਼ੌਰ ਤੋਂ ਆਏ ਹੋ। ਇਹ ਅੱਜ ਮਹਿਲਾ ਦਿਵਸ ਇੱਥੇ ਮਨਾਇਆ ਜਾ ਰਿਹਾ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮਹਿਲਾ ਦਿਵਸ ਤਾਂ ਆਏ ਸਾਲ ਹੀ ਮਨਾਉਂਦੇ ਆ, ਆਈ ਅੱਠ ਨੂੰ, ਤੇ ਐਤਕੀ ਅਸੀਂ ਮਹਿਲਾ ਦਿਵਸ ਤਾਂ ਮਨਾਉਣਾ ਹੈ।
ਠੀਕ ਹੈ, ਠੀਕ ਹੈ ਜੀ। ਅੱਜ ਕੀ ਖਾਸ ਗੱਲ ਹੈ ਵੀ ਜਿਹੜਾ ਅੱਜ ਇੱਥੇ ਮਨਾਉਣ ਆਏ ਹੋ ਤੁਸੀਂ?
ਹਾਂ, ਅੱਜ ਬੀਬੀਆਂ ਦਾ ਲਾ ਲਓ ਦਿਵਸ ਹੈ ਇਹ ਵੀ, ਇਸਤਰੀ ਦਿਵਸ ਤੇ ਅਸੀਂ ਆਏ ਆ ਤਾਂ, ਪਰ ਜਿਹੜਾ ਸਾਡਾ ਨੌਜਵਾਨ ਸ਼ਹੀਦ ਹੋਇਆ ਉਹਦੇ ਬਾਰੇ ਸਾਡਾ ਅੱਜ ਬਹੁਤ ਵੱਡਾ ਸਾਨੂੰ ਦੁੱਖ ਵਾਲੀ ਗੱਲ ਹੈ, ਦੁੱਖ ਸਾਨੂੰ ਪ੍ਰਗਟ ਹੈ, ਜਿਹੜਾ ਇਹ ਮਾੜੀਆਂ ਸਰਕਾਰਾਂ ਨੇ ਸਾਡੇ ਉੱਤੇ ਜ਼ੁਲਮ ਕਰਿਆ ਤੇ ਗੋਲੀਆਂ ਛੱਡੀਆਂ, ਗੋਲੇਬਾਰੀ ਕਰੀ, ਤੇ ਅਸੀਂ ਪ੍ਰਦਰਸ਼ਨ ਕਰ ਰਹੇ ਸੀ ਸੜਕਾਂ ਦੇ ਉੱਤੇ ਬੈਠੇ। ਅਸੀਂ ਆਪਣੇ ਹੱਕਾਂ ਨੂੰ ਲੈ ਕੇ ਇਹ ਲੜਾਈ ਲੜਨ ਆਏ ਆ। ਅਸੀਂ ਕੋਈ ਸਾਡੇ ਕੋਲੇ ਅਸਲਾ ਨਹੀਂ, ਕੋਈ ਹੋਰ ਨਹੀਂ ਆ, ਸਾਡੇ ਕੋਲ ਤਾਂ ਜਾਂ ਝੰਡਾ ਹੈ ਜਾਂ ਡੰਡਾ ਹੈ। ਇਹਦੇ ਕਰਕੇ ਅਸੀਂ ਆਪਣੇ ਬੱਚਿਆਂ ਦੀ ਰੋਜੀ ਰੋਟੀ ਪਿੱਛੇ ਅਸੀਂ ਆਪਣੇ ਸੜਕਾਂ ਤੇ ਬੈਠੇ।
ਕੀ ਆਪਾਂ ਝੰਡੇ ਵਾਲੇ ਇਹਨਾਂ ਨਾਲ ਲੜਾਈ ਲੜ ਲਾਂਗੇ ਜੀ?
ਹਾਂ, ਸਾਡੇ ਕੋਲੇ ਤਾਂ ਝੰਡਾ ਤੇ ਡੰਡਾ ਹੀ ਹੈ, ਸਾਡਾ ਤਾਂ ਇਹੀ ਬਹੁਤ ਕੁਛ ਹੈ। ਸਾਡੇ ਕੋਲੇ ਕੋਈ ਅਸਲਾ ਨਹੀਂ ਹੈਗਾ, ਸਾਡੇ ਕੋਲੇ ਕੋਈ ਗੋਲਾਬਾਰੀ ਨਹੀਂ ਕਰਦੇ। ਸਰਕਾਰ ਸਰਕਾਰਾਂ ਤੋਂ ਤਾਂ ਸਾਡਾ ਇਹ ਝੰਡਾ ਡੰਡੇ ਤੇ ਵੀ ਬਹੁਤ ਪਰੇਸ਼ਾਨ ਹੁੰਦੀ ਹੈ ਸਰਕਾਰ, ਤੇ ਸਾਡੇ ਤਾਂ ਅਸੀਂ ਤਾਂ ਝੰਡੇ ਡੰਡੇ ਨਾਲ ਹੀ ਲੜਾਈ ਲੜਨੀ ਹੈ। ਅਸੀਂ ਸ਼ਾਂਤਪੂਰਵ ਆਪਣਾ ਸੰਘਰਸ਼ ਕਰਨਾ ਹੈ ਤੇ ਬਰਾਬਰ ਖੜਾਂਗੇ, ਸੜਕਾਂ ਤੇ ਬੈਠਾਂਗੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਅਸੀਂ ਸਾਡੇ ਭਰਾਵਾਂ ਨਾਲੋਂ ਮੂਹਰੇ ਚੱਲਾਂਗੇ।
ਠੀਕ ਹੈ, ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਚੱਲੋਗੇ ਭਰਾਵਾਂ ਨਾਲ।
ਹਾਂ, ਅਸੀਂ
ਠੀਕ ਹੈ,
ਸਾਡੇ ਪੱਤਰਕਾਰ ਬਹੁਤ
ਭਰਾਵਾਂ ਨਾਲ ਚੱਲਾਂਗੇ।
ਠੀਕ ਹੈ ਜੀ।
ਵਧੀਆ, ਤੁਹਾਨੂੰ ਵੀ ਮੁਬਾਰਕ।
ਆਪਣਾ
ਰਾਜਕੌਰ, ਪਿੰਡ ਬਰਾਸ, ਮੈਂ ਇਕਾਈ ਦੀ ਪ੍ਰਧਾਨ।
ਠੀਕ ਹੈ ਜੀ, ਕਿਹੜੀ ਜਥੇਬੰਦੀ ਤੋਂ?
ਕਿਹੜੀ ਜਥੇਬੰਦੀ ਜੀ?
ਅਸੀਂ ਆਜ਼ਾਦ ਜਥੇਬੰਦੀ ਤੋਂ।
ਆਜ਼ਾਦ ਜਥੇਬੰਦੀ ਤੋਂ ਆਏ ਨੇ। ਠੀਕ ਹੈ ਜੀ, ਮਹਿਲਾ ਦਿਵਸ ਇੱਥੇ ਮਨਾਇਆ ਜਾ ਰਿਹਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਜੋ ਖਨੌਰੀ ਬਾਰਡਰ ਤੇ ਇੱਥੇ ਮਨਾਇਆ ਜਾ ਰਿਹਾ ਹੈ?
ਅਸੀਂ ਇਹੀ ਕਹਿਣਾ ਚਾਹਾਂਗੇ ਸਰਕਾਰ ਨੂੰ, ਸਾਡੀ ਚੇਤਾਵਨੀ ਭੈਣਾਂ ਵੱਲੋਂ ਸਿੱਧੀ, ਕਿ ਕੁਛ ਤਾਂ ਅਸੀਂ ਤਾਂ ਕਰਕੇ ਮਹਿਲਾ ਦਿਵਸ ਮਨਾਉਂਦੇ ਹਾਂ ਕਿ ਜਿਹੜੀ ਸਾਡੀ ਮਾਈ ਭਾਗੋ ਸੀ, ਉਹਨੇ ਜੰਗ ਜਿੱਤਿਆ ਸੀਗਾ।
ਹਾਂਜੀ,
ਇਸ ਕਰਕੇ ਅਸੀਂ ਵੀ ਮਾਈ ਭਾਗੋ ਦੀਆਂ ਵਾਰਸਾਂ ਵਾਂ। ਅਸੀਂ ਵੀ ਇਹ ਜਿਹੜਾ ਜੰਗ ਹੈ ਅਧੂਰੀ ਨਹੀਂ ਛੱਡਾਂਗੇ, ਜਿੱਤ ਕੇ ਘਰਾਂ ਨੂੰ ਜਾਵਾਂਗੀਆਂ।
ਠੀਕ ਹੈ।
ਕਿ ਜਦੋਂ ਕਾਲੇ ਖੇਤੀ ਕਾਨੂੰਨ ਆਏ ਸੀ, ਉਦੋਂ ਵੀ ਅਸੀਂ ਜੰਗ ਜਿੱਤ ਕੇ ਆਈਆਂ ਸੀ ਰੱਦ ਕਰਾ ਕੇ ਸਰਕਾਰ ਨੂੰ, ਤੇ ਅੱਜ ਵੀ ਅਸੀਂ ਕੋਈ ਦਿੱਲੀ ਦੇਖੋ ਇਹਨਾਂ ਦੇ ਜਿਹੜੇ ਬਾਪ ਦੀ ਨਹੀਂ ਹੈਗੀ। ਇਹ ਦਿੱਲੀ ਜਿਹੜਾ ਚੱਲੇ ਸੀ ਕਿਸਾਨ, ਇਹ ਆਪਣੇ ਹੱਕੀ ਮੰਗਾਂ, ਜੋ ਸਾਡੀਆਂ ਮੰਗਾਂ ਇਹਨਾਂ ਨੇ ਸਰਕਾਰ ਨੇ ਪਹਿਲਾਂ ਅੰਦੋਲਨ ਚੱਲਿਆ ਸੀ, ਉਹ ਇਹਨਾਂ ਨੇ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਸੀ, ਉਹ ਮੰਨੀਆਂ ਲਾਗੂ ਨਹੀਂ ਕੀਤੀਆਂ। ਉਹ ਲਾਗੂ ਕਰਾਉਣ ਵਾਸਤੇ ਉਹਨਾਂ ਤੋਂ ਸਰਕਾਰ ਜਿਹੜੇ ਵਾਅਦੇ ਤੋਂ ਮੁੱਕਰ ਰਹੀ ਸੀ, ਉਹ ਅਸੀਂ ਲਾਗੂ ਕਰਾਉਣ ਵਾਸਤੇ ਚੱਲੇ ਆ, ਤਾਂ ਸਰਕਾਰ ਨੇ, ਖੱਟਰ ਸਰਕਾਰ ਨੇ ਰਸਤਾ ਬੰਦ ਕਰ ਦਿੱਤਾ ਕਿ ਸਾਡੇ ਕੋਲ ਕਿਹੜਾ ਕੋਈ ਹਥਿਆਰ ਸੀ, ਸਿਰਫ ਅਸੀਂ ਇੱਕ ਝੰਡੇ ਨਾਲ, ਡੰਡੇ ਨਾਲ ਅਸੀਂ ਹੱਕ ਮੰਗਦੇ ਆ।
ਤੁਸੀਂ ਭਾਰਤੀ ਨਹੀਂ ਹੈਗੇ ਜੀ?
ਹੈ
ਭਾਰਤ ਦੇਸ਼ ਤੁਹਾਡਾ ਨਹੀਂ ਹੈਗਾ?
ਭਾਰਤ ਦੇਸ਼ ਆਪਣੇ।
ਤੇ ਸਾਡਾ ਹੀ ਬਸ ਫਿਰ ਇਹ ਖੱਟਰ ਦੀਆਂ ਲੜਕੀਆਂ ਮਾੜੀਆਂ ਨੇ,
ਫਿਰ ਕਿਉਂ ਰੋਕਿਆ ਇੱਥੇ ਜੀ?
ਠੀਕ ਹੈ।
ਅਸੀਂ ਤਾਂ ਆਪਣਾ ਹੱਕ ਲੈਣ ਚੱਲੇ ਸੀ ਨਾ।
ਹਾਂਜੀ ਹਾਂ।
ਦੇਖੋ, ਜਿਹੜਾ ਕਿਸਾਨ ਹੈ ਇਹ ਇੱਕ ਅੰਨਦਾਤਾ ਹੈ। ਆਏ ਜਿਹੜਾ ਧਰਤੀ ਦਾ ਸੀਨਾ ਚੀਰ ਕੇ ਅੰਨ ਨੂੰ ਉਗਾ ਕੇ ਤਾਂ ਜਿਹੜਾ ਦੇਸਾਂ ਵਿਦੇਸਾਂ 'ਚ ਇਹ ਪੇਟ ਪੂਜਾ ਹੁੰਦੀ ਸਾਰੀ। ਜਿੰਨਾ
ਹੁਣ ਜਿਹੜਾ ਆਪਣਾ ਦੇਖੋ ਹਰਿਆਣੇ ਦਾ ਕਿਸਾਨ ਭਾਈਚਾਰਾ, ਉਹ ਵੀ ਆਪਣੇ ਪੰਜਾਬੀਆਂ ਨਾਲ ਜੁੜਿਆ ਹੋਇਆ ਹੈ।
ਦੇਖੋ ਸਾਡੇ ਨਾਲ ਬੱਚਾ ਬੱਚਾ ਜੁੜਿਆ, ਬਾਹਰਲੀਆਂ ਕੰਟਰੀਆਂ ਸਾਡੇ ਨਾਲ ਜੁੜੀਆਂ ਨੇ, ਜੋ ਕਲਾਕਾਰ ਨੇ ਸਾਡੇ ਨਾਲ ਜੁੜੇ ਨੇ। ਜਿਹੜਾ ਵੀ ਅੰਨ ਖਾਂਦਾ ਉਹ ਜੁੜਿਆ ਹੋਇਆ, ਪਰ ਇਹ ਜਿਹੜੇ ਖੱਟਰ ਸਰਕਾਰ ਤੇ ਮੋਦੀ ਸਰਕਾਰ ਨੇ ਖਾਂਦੇ ਤੇ ਸਾਡਾ ਵੀ ਅੰਨ ਨੇ, ਪਰ ਇਹਨਾਂ ਨੂੰ ਸੋਝੀ ਨਹੀਂ। ਕਿਉਂ ਇਹ ਛੜਿਆਂ ਦੀ ਸਰਕਾਰ ਏ, ਛੜਿਆਂ ਦੀ ਸਰਕਾਰ ਏ ਕਿ ਸਾਡੇ ਜਿਹੜੇ ਲੋਕ ਨੇ ਇਹ ਬੱਚਿਆਂ ਵਾਲੇ ਨੇ।
ਖੜਿਆ
ਇੱਕ ਜਿਹੜਾ ਕਿਸਾਨ ਅੱਜ ਦੇਖੋ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਜਿਹੜੀ ਕੁਦਰਤ ਵੱਲੋਂ ਤਬਾਹੀ ਹੋਈ ਏ, ਉਦੋਂ ਕਿਸਾਨ ਦੇ ਸਿਰ ਤੇ ਕਰਜ਼ਾ ਚੜ੍ਹਦਾ। ਅਸੀਂ ਕਰਜ਼ਾ ਵੀ ਮੰਗਿਆ ਇਹਨਾਂ ਤੋਂ, ਮਾਫੀ ਮੰਗੀ ਹੈ ਕਿ ਕਰਜ਼ਾ ਸਾਰਾ ਲੀਗ।
ਹੁਣ ਦੇਖੋ ਆਪਣੇ ਇਹ ਲੋਕ ਨੇ ਛੜਿਆਂ ਨੂੰ ਵੋਟਾਂ ਪਾ ਕੇ ਫੇਰ ਜਿਤਾ ਦਿੰਦੇ ਨੇ, ਇਹਦੇ ਬਾਰੇ
ਇਹ ਦੇਖੋ ਸਾਡੇ ਚ ਅਸੀਂ ਤਾਂ ਜਿਤਾ ਦਿੰਦੇ ਆ ਕਿ ਸਾਨੂੰ ਇਹ ਥੋੜ੍ਹੇ ਜਿਹੇ ਲਾਲਚ ਦੇ ਦਿੰਦੇ ਨੇ, ਹਨਾ। ਹੁਣ ਜਿਵੇਂ ਭਗਵੰਤ ਮਾਨ ਸਰਕਾਰ ਸੀ, ਭੈਣਾਂ ਨੂੰ ਕਿਹਾ ਕਿ ਹਜ਼ਾਰ ਰੁਪਈਆ ਦੇਵਾਂਗੇ, ਉਹਨਾਂ ਬਾਅਦ ਮੁੱਕਰ ਗਈ।
ਫਰੀ ਸਕੀਮ,
ਇਹ ਸਰਕਾਰ ਤਾਂ ਸ਼ੁਰੂ ਤੋਂ ਮੁੱਕਰਦੀ ਰਹਿੰਦੀ ਹੈ, ਪਰ ਜਿਹੜਾ ਸਾਡੀਆਂ ਹੱਕੀ ਮੰਗਾਂ ਨੇ ਅਸੀਂ ਲੈਣੀਆਂ ਨੇ। ਸਾਡੀ ਸਿੱਧੀ ਚੇਤਾਵਨੀ ਸਰਕਾਰ ਨੂੰ ਕਿ ਜਿਹੜਾ ਹੱਕ ਸਾਡੇ ਨੇ ਇੱਥੇ ਜੇ ਸਾਡਾ ਨਾ ਫੈਸਲਾ ਕੀਤਾ ਤੇ ਅਸੀਂ ਇਹ ਬੈਰੀਅਰ ਤੋੜ ਕੇ ਕੁਛ ਵੀ ਨਹੀਂ ਬੈਰੀਅਰ, ਸਿਰਫ ਸਾਡੇ ਜਥੇਬੰਦੀਆਂ ਜਿਹੜੀਆਂ ਨੇ ਇਹ ਕਹਿੰਦੀਆਂ ਨੇ ਕਿ ਸ਼ਾਂਤਮਈ ਧਰਨਾ ਚਲਾਓ। ਤੇ ਦੇਖੋ ਨੌਜਵਾਨ ਸਾਡੇ ਸ਼ਹੀਦ ਹੋਏ ਨੇ, ਇਹ ਸਰਕਾਰ ਦੀ ਨਲਾਇਕੀਆਂ ਕਰਕੇ ਹੋਏ ਨੇ। ਕਿਸੇ ਦੇ ਦਿਲ ਨਹੀਂ ਕਰਦਾ ਕਿ ਜਾਨਾਂ ਸਾਡੇ ਇੱਕ ਇੱਕ ਬੱਚਾ ਹੈ ਉਹ ਘਰਾਂ ਘਰਾਂ ਨੂੰ ਤਾਲੇ ਵੱਜ ਗਏ ਨੇ। ਤਾਂ ਇਹ ਜਿਹੜੀ ਸਰਕਾਰ ਕਿ ਨਾ ਤਾਂ ਮੋਦੀ ਦਾ ਕੋਈ ਬੱਚਾ, ਨਾ ਖੱਟਰ ਸਰਕਾਰ ਦੇ, ਨਾ ਜੋਗੀ ਦੇ, ਤਾਂ ਇਹ ਪਰਿਵਾਰਾਂ ਵਾਲਿਆਂ ਦੇ ਬੱਚੇ ਜਿਹੜੇ ਨੇ ਮੌਤਾਂ ਹੋ ਰਹੀਆਂ ਨੇ ਧੜਾ ਧੜ, ਇਹ ਅੱਥਰੂ ਗੋਲੇ ਸੁੱਟਦੇ ਨੇ। ਜੇ ਵਿਛਾੜਾਂ ਦੀ ਗੱਲ ਕਰੀਏ ਤਾਂ ਵਿਛਾੜਾਂ ਕੁਛ ਨਹੀਂ ਸਾਡੇ ਸਰੀਰ ਚੋਂ ਲੰਘ ਜਾਣ ਲੰਘ ਜਾਣ ਕਿ ਅਸੀਂ ਤਾਂ ਦਿਨ ਰਾਤ ਖਾਲਿਆਂ ਦੇ ਵਿੱਚ ਠੰਡੇ ਪਾਣੀਆਂ 'ਚ ਰਹਿੰਦੇ ਹਾਂ।
ਯਾਨੀ ਕਿ ਤੁਹਾਡੇ ਤੁਸੀਂ ਹੁਣ ਬਾਰਡਰ ਤੇ ਪਹੁੰਚ ਚੁੱਕੇ ਹੋ, ਤੁਸੀਂ ਆਪਣੀ ਮੰਗਾਂ ਮਨਵਾ ਕੇ ਹੀ ਜਾਓਗੇ।
ਅਸੀਂ ਇੱਥੋਂ ਬਾਰਡਰ ਤੋਂ ਨਹੀਂ ਜਾਣਾ ਜਿੰਨਾ ਚਿਰ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਲਾਗੂ ਨਹੀਂ ਕਰਦੇ।
ਓਨਾ ਚਿਰ ਜਾਂਦੇ, ਨਹੀਂ ਤਾਂ ਖੁਦ ਜਿਹੜੀਆਂ ਮਾਈ ਭਾਗੋ ਦੀਆਂ ਵਾਰਸਾਂ ਨੇ, ਇਹ ਖੁਦ ਆਪ ਬੈਰੀਅਰ ਤੋੜ ਕੇ ਇਹ ਅੱਗੇ ਲੰਘਣਗੀਆਂ। ਦਿੱਲੀ ਨੂੰ ਕੂਚ ਕਰਾਂਗੇ। ਦਿੱਲੀ ਸਾਡੀ, ਅਸੀਂ ਹੱਕ ਲੈਣ ਵਾਸਤੇ ਚੱਲੇ ਸੀ, ਦਿੱਲੀ ਤੇ ਕਬਜ਼ਾ ਨਹੀਂ ਕਰਨ ਚੱਲੇ। ਕੋਈ ਹਥਿਆਰ ਨਹੀਂ, ਇੱਕ ਸਿਰਫ ਡੰਡੇ ਤੇ ਝੰਡੇ ਨਾਲ ਅਸੀਂ ਹੱਕ ਮੰਗਦੇ ਹਾਂ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।